ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋਗੇ, ਮੈਨੂੰ ਪਹਿਲੀ ਵਾਰ ਦੇਖ ਰਹੇ ਹੋਗੇ, ਤਾਂ ਤੁਸੀਂ ਵੀ ਜਰੂਰ ਸੂਟ ਹੈਗਾ ਜਿਹੜਾ ਟਰਾਈ ਕਰ ਸਕਦੇ ਹੋ। ਤੁਸੀਂ ਕਿਵੇਂ ਦਾ ਸੂਟ ਰੈਡੀ ਕਰਵਾਉਣਾ, ਤੁਸੀਂ ਆਪਣੀ ਚੁਆਇਸ ਅਕੋਰਡਿੰਗ ਤੁਸੀਂ ਸਾਡੇ ਕੋਲੋਂ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਵਰਕ ਵਾਲਾ ਸੂਟ ਰੈਡੀ ਕਰਵਾਉਣਾ, ਪ੍ਰਿੰਟ ਸੂਟ ਰੈਡੀ ਕਰਵਾਉਣਾ, ਤੇ ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ, ਦੁਪੱਟਿਆਂ ਦਾ, ਸੈਮੀ ਦੇ ਵਿੱਚ, ਫੁੱਲ ਪਿਓਰ, ਹਰ ਤਰ੍ਹਾਂ ਦਾ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਤੁਸੀਂ ਜਿਵੇਂ ਵੀ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਤੇ ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ, ਬਹੁਤ ਜ਼ਿਆਦਾ ਮਤਲਬ ਆਪਾਂ ਪਹਿਲਾਂ ਸੇਲ ਵੀ ਕੀਤੇ ਨੇਗੇ, ਤੇ ਮੈਂ ਇਹਨੂੰ ਸਿਰਫ ਮਤਲਬ ਜਿਹੜਾ ਹੈਗਾ ਸਿੰਪਲ ਸਟਿਚ ਕਰਵਾਇਆ ਹੈਗਾ ਤੇ ਲਾਈਨਿੰਗ ਇਹ ਤੇ ਲੱਗੂਗੀ। ਦੇਖੋ, ਦੁਪੱਟਾ ਆਪਾਂ ਇਸ ਤਰ੍ਹਾਂ ਰੱਖਿਆ, ਬਹੁਤ ਜ਼ਿਆਦਾ ਸੋਹਣਾ, ਵਿੱਚ ਲਾਈਨਾਂ ਵੀ ਨੇ ਤੇ ਵਿੱਚ ਬੂਟੀਆਂ ਵੀ ਨੇਗੀਆਂ। ਆਪਾਂ ਕੁਝ ਅਲੱਗ ਜਿਹੇ ਦਾ ਦੁਪੱਟਾ ਇਸ ਤਰ੍ਹਾਂ ਆਪਾਂ ਇਹ ਤੇ ਡਿਜ਼ਾਈਨਿੰਗ ਦਿੱਤੀ ਹੈਗੀ ਉਹਦੀ ਲੈਸ ਦੀ। ਤੇ ਪਲੱਸ ਦੇਖੋ, ਪੋਟਲੀ ਬਟਨ ਲਗਾਏ ਨੇ ਆਪਾਂ ਬਿਲਕੁਲ ਬਰੀਕ, ਤੇ ਪੇਸਟਿੰਗ ਪੱਟੀ ਲਗਾਈ ਹੈਗੀ, ਨਾਲ ਹੈਗੀ ਪੇਸਟਿੰਗ ਪੱਟੀ ਲਗਾਈ ਹੈਗੀ। ਦੇਖੋ, ਨਾਲ ਬਸ ਹੈਗੀ ਹੈਗੀ ਪਲੇਨ ਬਾਟਮ। ਜੇ ਤੁਸੀਂ ਇਹਦੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਜਿਹੜਾ ਸੂਟ ਹੈਗਾ, ਦੇਖੋ, ਵਧੀਆ ਲੱਗ ਰਿਹਾ ਹੈਗਾ। ਦੁਪੱਟੇ ਨਾਲ ਮਤਲਬ ਇਹਦੀ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆ ਗਈ ਸੂਟ ਦੀ। ਤੁਸੀਂ ਜੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜੇ ਤੁਹਾਨੂੰ ਸੇਮ ਸੂਟ ਚਾਹੀਦਾ ਹੋਇਆ ਹਨਾ, ਮੈਨੂੰ WhatsApp ਤੇ ਮੈਸੇਜ ਕਰ ਦਿਓ। ਜੇ ਤੁਸੀਂ ਸੇਮ ਸੂਟ ਲੈਣਾ, ਮਤਲਬ ਇਦਾਂ ਦਾ, ਮਤਲਬ ਮੈਚਿੰਗ ਸੂਟ ਲਓਗੇ ਹਨਾ ਤੁਸੀਂ, ਤਾਂ ਇਹਦਾ ਪ੍ਰਾਈਸ ਰਹੇਗਾ ਜੀ 1850। ਜੇ ਤੁਸੀਂ ਆਲ ਓਵਰ ਸੂਟ ਲਓਗੇ ਤਾਂ ਇਹਦਾ ਪ੍ਰਾਈਸ ਹੈਗਾ ਜੀ 2250। ਠੀਕ ਹੈ ਜੀ, ਇੰਨਾ ਦਾ ਪ੍ਰਾਈਸ ਹੈ। ਪਹਿਲਾਂ ਵੀ ਇਸੇ ਮਤਲਬ ਰੇਟ ਤੇ ਸੇਲ ਕੀਤੇ ਨੇਗੇ ਤੇ ਹੁਣ ਵੀ, ਕਿਉਂਕਿ ਇਹ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਬਹੁਤ ਮਤਲਬ ਟ੍ਰੈਂਡਿੰਗ ਦੇ ਵਿੱਚ ਹੈਗਾ। ਇਹਦੇ ਵਰਕ ਵਗੈਰਾ ਵੀ ਤੁਸੀਂ ਕਰਾਉਣਾ ਚਾਹੁੰਦੇ, ਨੈਕ ਤੇ ਵਰਕ ਹੋ ਜਾਊਗਾ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਇਸ ਤਰ੍ਹਾਂ ਤੁਸੀਂ ਦੇਖੋ, ਡਿਫਰੈਂਟ ਜਿਹਾ ਕੋਈ ਦੁਪੱਟਾ ਇਹਦੇ ਨਾਲ ਰੈਡੀ ਕਰਵਾ ਸਕਦੇ ਹੋਗੇ, ਕਾਫੀ ਜ਼ਿਆਦਾ ਜਿਹੜਾ ਸੂਟ ਹੈਗਾ ਇਹ ਸੋਹਣਾ ਲੱਗੂਗਾ। ਜਿਹੜੇ ਮੇਰੇ ਕੋਲੇ ਮਤਲਬ ਇਹਦੇ ਵਿੱਚ ਕਲਰ ਅਵੇਲੇਬਲ ਨੇ, ਉਦੋਂ ਮੈਂ ਪਹਿਲਾਂ ਵੀ ਪਾਏ ਸੀਗੇ, ਦੱਸਿਆ ਸੀ ਵੀ ਮੈਂ ਸੂਟ ਰੈਡੀ ਕਰਵਾਇਆ ਇਹਦੇ ਨਾਲ ਦਾ, ਤੇ ਉਹ ਮਤਲਬ ਸੋਲਡ ਹੋ ਚੁੱਕੇ ਸੀਗੇ। ਸਿਰਫ ਮੇਰੇ ਕੋਲੇ ਦੇਖੋ ਤੁਸੀਂ ਇਹਦੇ ਨਾਲ, ਮੈਂ ਤੁਹਾਨੂੰ ਸੁਜੈਸਟ ਕਰ ਦਿੰਨੀ ਆ, ਇਹਦੇ ਨਾਲ ਤੁਸੀਂ ਜਿਹੜੀ ਹੈਗੀ ਰੈੱਡ ਬਾਟਮ ਲਗਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ, ਭੜਕੀਲਾ ਰੈੱਡ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਜਿਹਾ ਹੈਗਾ। ਦੇਖੋ, ਇਸ ਤਰ੍ਹਾਂ ਜਦੋਂ ਤੁਸੀਂ ਮੈਚਿੰਗ ਸੂਟ ਬਣਾਉਣਾ ਹੈਗਾ, ਤੁਸੀਂ ਆਲ ਓਵਰ 'ਚ ਵੀ ਆਪਾਂ ਇਦਾਂ ਇਹਦੇ ਨਾਲ ਦੁਪੱਟੇ ਲਗਾਏ ਨੇਗੇ ਸੇਮ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੇ ਲੈਣਾ ਚਾਹੁੰਦੇ ਹੋਗੇ। ਤੇ ਇਸ ਤਰ੍ਹਾਂ ਤੁਸੀਂ ਇਹਦੇ ਨਾਲ ਦੁਪੱਟਾ ਲਗਾਓਗੇ ਤਾਂ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦਊਗਾ ਇਹ ਕਲਰ ਆਪਣੀ ਜਗ੍ਹਾ ਵੀ। ਜਦੋਂ ਦੁਪੱਟਾ ਡਾਈ ਹੋ ਗਿਆ ਨਾ ਇਦਾਂ, ਤੇ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦਊਗਾ। ਕੋਈ ਸਲਿੱਪ ਨਹੀਂ ਕਰਦਾ ਦੁਪੱਟਾ, ਕੋਈ ਸਿਰ ਤੋਂ ਨਹੀਂ ਲਹਿੰਦਾ ਹੈਗਾ ਬਿਲਕੁਲ ਵੀ, ਇੰਨਾ ਜ਼ਿਆਦਾ ਵਧੀਆ ਦੁਪੱਟਾ ਹੈਗਾ। ਤੇ ਇਹਦੇ ਨਾਲ ਤੁਸੀਂ ਗ੍ਰੀਨ ਕਲਰ ਦੀ ਬਾਟਮ ਲਗਾ ਸਕਦੇ ਹੋਗੇ।
ਤੇ ਸੇਮ ਮੇਰੇ ਸੂਟ ਨਾਲ ਦਾ ਹੀ ਫੈਬਰਿਕ ਹੈਗਾ, ਇਦਾਂ ਹੀ ਲਾਈਨ ਵਾਲਾ। ਤੇ ਇਹਦੇ ਨਾਲ ਤੁਸੀਂ ਗ੍ਰੀਨ ਕਲਰ ਦੀ ਬਾਟਮ ਲਗਾ ਸਕਦੇ ਹੋਗੇ। ਦੁਪੱਟਾ ਹੈਗਾ ਜਿਹੜਾ ਤੁਸੀਂ ਜਿੱਦਾਂ ਕਿ ਮੈਂ ਲਿਆ ਹੋਇਆ ਹੈਗਾ, ਉਦਾਂ ਤੁਸੀਂ ਇਹਦੇ ਨਾਲ ਡਾਈ ਕਰਵਾ ਲਓ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਰੈਡੀ ਹੋਊਗਾ। ਫਿਲਹਾਲ ਜੇ ਤੁਹਾਨੂੰ ਮਤਲਬ ਜ਼ਿਆਦਾ ਜ਼ਰੂਰੀ ਚਾਹੀਦੇ ਨੇਗੇ, ਮੇਰੇ ਕੋਲੇ ਮੈਚਿੰਗ ਦੇ ਵਿੱਚ ਇਹ ਤਿੰਨ ਸੂਟ ਅਵੇਲੇਬਲ ਨੇਗੇ, ਤਾਂ ਤੁਸੀਂ ਲੈ ਸਕਦੇ ਹੋਗੇ। ਇਦਾਂ ਮੈਂ ਤੁਹਾਨੂੰ ਦੁਪੱਟਾ ਵਗੈਰਾ ਡਾਈ ਕਰਵਾ ਕੇ, ਲੈਸ ਵਗੈਰਾ ਦੀ ਤੁਸੀਂ ਫਿਨਿਸ਼ਿੰਗ ਕਹੋਗੇ ਤਾਂ ਆਪਾਂ ਕਰਵਾ ਕੇ ਦੇ ਦਾਂਗੇ। ਜੇ ਤੁਸੀਂ ਮਤਲਬ ਨਹੀਂ ਕਰਵਾਉਣੀ ਫਿਨਿਸ਼ਿੰਗ, ਕੱਲਾ ਦੁਪੱਟਾ ਡਾਈ ਕਰਵਾਉਣਾ ਹੈਗਾ, ਤਾਂ ਤੁਸੀਂ ਉਸ ਤਰ੍ਹਾਂ ਵੀ ਕਰਵਾ ਸਕਦੇ ਹੋਗੇ। ਚਲੋ ਜੀ, ਇੱਕ ਮੈਂ ਤੁਹਾਨੂੰ ਹੋਰ ਸੂਟ ਦਿਖਾਦਾ ਹਨਾ। ਤੇ ਇਹ ਭੈਣਾਂ ਦੇ ਮਤਲਬ ਕਾਟਨ ਦੇ ਸੂਟ ਸੀ, ਕਾਫੀ ਜ਼ਿਆਦਾ ਆਰਡਰ ਸੀਗੇ, ਪੈਂਡਿੰਗ ਰਹਿ ਗਏ ਸੀਗੇ। ਮੈਚਿੰਗ ਸੂਟ ਦਾ ਇਹਦਾ 850 ਪ੍ਰਾਈਸ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਸ ਤਰ੍ਹਾਂ ਇਹਦੀ ਬਾਟਮ ਰਹੇਗੀ। ਲਓ ਜੀ, ਮਹਿਰੂਨ ਕਲਰ ਦੀ ਬਾਟਮ ਹੈਗੀ। ਤੁਹਾਡੇ ਫੋਨ ਦੇ ਵਿੱਚ ਕਲਰ ਦਾ ਫਰਕ ਆਵੇ ਹਨਾ, ਮੈਂ ਕਹਿ ਨਹੀਂ ਸਕਦੀ ਹੈਗੀ, ਪਰ ਮੇਰੇ ਫੋਨ ਦੇ ਵਿੱਚ ਜਿਹੜਾ ਕਲਰ ਹੈਗਾ ਬਿਲਕੁਲ ਪਰਫੈਕਟ ਦਿਖ ਰਿਹਾ ਹੈਗਾ। ਇਹਦੇ ਨਾਲ ਮਹਿਰੂਨ ਕਲਰ ਦੀ ਬਾਟਮ ਹੈ। ਬਹੁਤ ਸਾਰੇ ਪੀਸ ਨੇਗੇ ਆਪਾਂ ਮੰਗਵਾਏ ਨੇਗੇ। ਲਓ ਜੀ, ਕੋਈ ਭੈਣ ਨਾਰਾਜ਼ ਨਹੀਂ ਹੋਣੀ ਚਾਹੀਦੀ। ਦੇਖੋ, ਆਪਾਂ ਇੰਨੇ ਸੂਟ ਨੇਗੇ ਜਿਹੜੇ ਸਾਰੇ ਮੰਗਵਾਏ ਨੇ, 15 ਤੋਂ 16 ਸੂਟ ਨੇਗੇ। ਇੱਕ ਦੋ ਸੂਟ ਮਤਲਬ ਮੈਂ ਕੋਰੀਅਰ ਕਰਨੇ ਸੀਗੇ। ਦੁਪੱਟਾ ਵੀ ਡਾਈ ਕਰਵਾਇਆ ਲੀਲਨ ਦਾ ਕਈ ਭੈਣਾਂ ਨੇ, ਕਾਫੀ ਜ਼ਿਆਦਾ ਸੋਹਣਾ ਡਾਈ ਹੋ ਕੇ, ਬਹੁਤ ਲਾਈਟ weight ਦੁਪੱਟਾ ਕਾਟਨ ਦਾ, ਗਰਮੀਆਂ ਦੇ ਵਿੱਚ ਲੀਲਨ ਦਾ ਬਹੁਤ ਜ਼ਿਆਦਾ ਸੋਹਣਾ ਰਹੂਗਾ। ਤੇ ਇਹ ਆਪਾਂ ਜਿਹੜੀਆਂ ਭੈਣਾਂ ਆਰਡਰ ਦੇਣਾ ਚਾਹੁੰਦੀਆਂ ਨੇ, 850 ਪ੍ਰਾਈਸ ਆ, ਫਾਸਟਲੀ ਆਰਡਰ ਦੇ ਦਿਓ। ਸੂਟ ਨੇਗੇ ਜਿਹੜੇ ਆ ਚੁੱਕੇ ਨੇਗੇ। ਚਲੋ ਜੀ, ਹੁਣ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਜਿਹੜੇ ਸੂਟ ਨੇਗੇ ਆਪਾਂ ਸ਼ੋਅ ਕਰਨੇ ਨੇ, ਅੱਜ ਦਿਖਾਉਣੇ ਨੇਗੇ ਤੁਹਾਨੂੰ। ਆਪਾਂ ਲੈ ਕੇ ਆਏਂਗੇ ਸਾਟਨ ਦੇ ਸੂਟ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ। ਅੱਜ ਤੋਂ ਮੈਨੂੰ 2-3 ਮਹੀਨੇ ਪਹਿਲਾਂ ਭੈਣਾਂ ਨੇ ਕਿਹਾ ਸੀ ਵੀ ਸਾਨੂੰ ਸਾਟਨ ਦੇ ਸੂਟ ਚਾਹੀਦੇ ਨੇਗੇ, ਵੀ ਤੁਸੀਂ ਲੈ ਕੇ ਆਓ। ਲਓ ਜੀ, ਦੇਖੋ ਕਲਰ ਤੁਸੀਂ ਦੇਖਿਓ, ਇੱਕ ਤੋਂ ਇੱਕ ਹਟ ਕੇ ਆ। ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ, ਲੇਟੈਸਟ ਲੇਟੈਸਟ ਜਿਹਾ ਪ੍ਰਿੰਟ ਲੈ ਕੇ ਆਇਆ। ਜਦੋਂ ਸਿਲਾਈ ਹੋ ਗਿਆ ਇਹ ਸੂਟ ਇੰਨਾ ਕੁ ਜ਼ਿਆਦਾ ਸੋਹਣਾ ਲੱਗਣਾ ਜਿੰਨਾ ਵੀ ਕਹਿ ਦੋ। ਦੁਪੱਟਿਆਂ ਦੀ ਵੈਰਾਈਟੀ ਇਸ ਤਰ੍ਹਾਂ ਆਪਣੇ ਕੋਲੇ ਹੈਗੀ ਹੈ ਵੀ ਹੋਰ ਵੀ ਬਹੁਤ ਸਾਰੇ ਦੁਪੱਟੇ ਨੇ ਜਿਹਦੇ ਵਿੱਚ ਸੈਲਫ ਆ ਜੂਗੀ ਜਾਂ ਕੁਝ ਹੋਰ ਆ ਜੂਗਾ ਹਨਾ, ਵੀ ਤੁਸੀਂ ਇਦਾਂ ਪਲੇਨ ਨਾਲੋਂ ਦੁਪੱਟਾ ਇਦਾਂ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਸਾਟਨ ਦੇ ਵਿੱਚ ਹੈ, 1500 ਇਹਦਾ, ਸੌਰੀ, 1550 ਇਹਦਾ ਪ੍ਰਾਈਸ ਹੈਗਾ। ਤੇ ਤੁਸੀਂ ਦੇਖ ਸਕਦੇ ਹੋਗੇ, ਕਲਰ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਆਪਣੇ ਕੋਲੇ ਕਿਹੜੇ ਕਿਹੜੇ ਅਵੇਲੇਬਲ ਨੇ। ਤੁਸੀਂ ਨੇੜੇ ਤੋਂ ਦੇਖੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ, ਲਾਈਨਿੰਗ ਲੱਗੂਗੀ। ਲਓ ਜੀ, ਅਗਲਾ ਕਲਰ ਹੈਗਾ, ਦੇਖੋ ਬਹੁਤ ਜ਼ਿਆਦਾ ਸੋਹਣਾ ਡਾਰਕ ਕਲਰ ਹੈ, ਪਰਪਲ। ਲਓ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈਗਾ।
1550 ਪ੍ਰਾਈਸ ਹੈ। ਫਾਸਟਲੀ ਆਪਣਾ ਜਿਹੜਾ ਆਰਡਰ ਹੈਗਾ ਉਹ ਕਰ ਦਿਓ। ਤੇ ਬਰਾਊਨ ਨਾਲ ਦਾ ਆਪਣੇ ਕੋਲ ਇੱਕ ਸੂਟ ਹੋਰ ਅਵੇਲੇਬਲ ਹੈਗਾ ਗਾ, ਦੋ ਹੈਗੇ ਨੇਗੇ। ਮੈਂ ਤੁਹਾਨੂੰ ਸ਼ੋਅ ਕਰੀ ਜਾਊਂਗੀ ਵੀ ਕਿੰਨੇ ਕਿੰਨੇ ਆਪਣੇ ਕੋਲ ਹੈਗੇ ਨੇ। ਪਰਪਲ ਦਿਖਾਇਆ ਸੀ ਡਾਰਕ, ਇਹਦੇ ਨਾਲ ਦਾ ਵੀ ਹੈਗਾ ਗਾ ਆਪਣੇ ਕੋਲੇ ਸੂਟ। ਤੇ ਵਰਕ ਵਗੈਰਾ ਕਰਾਉਂਗੇ ਤਾਂ ਪੈਚ ਲੱਗ ਕੇ ਹੋ ਜਾਊਗਾ, ਨੈਕ ਤੇ ਵਰਕ ਹੋ ਜਾਊਗਾ, ਬਾਹਾਂ ਤੇ ਕਰਵਾ ਲਓ। ਮਤਲਬ ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇ ਆਪਣੇ ਕੋਲੇ, ਤੁਸੀਂ ਉੱਦਾਂ ਦਾ ਸੂਟ ਆ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਬਰਾਊਨ ਨਾਲ ਦਾ ਇੱਕ ਹੋਰ ਸੂਟ ਹੈ, ਤਿੰਨ ਭੈਣਾਂ ਆਰਡਰ ਦੇ ਸਕਦੀਆਂ ਨੇਗੀਆਂ ਇਹ ਸੂਟ ਦਾ, ਇਹ ਵਾਲੇ ਦਾ। ਮੈਨੂੰ ਕਲਰ ਕਾਫੀ ਜ਼ਿਆਦਾ ਸੋਹਣੇ ਲੱਗੇ ਸਾਰੇ। ਇਸ ਤੋਂ ਬਾਅਦ ਆ ਜਾਊਗਾ ਜੀ ਗ੍ਰੀਨ ਕਲਰ, ਬੋਟਲ ਗ੍ਰੀਨ ਹੈ, ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਇਹ 'ਚ ਵੀ। ਆਪੋ ਆਪਣੀ ਮਤਲਬ ਕਲਰ ਦੇ ਵਿੱਚ ਸਾਰੇ ਪ੍ਰਿੰਟ ਕਾਫੀ ਜ਼ਿਆਦਾ ਨੇਗੇ ਜਿਹੜੇ ਸੋਹਣੇ ਲੱਗ ਰਹੇ ਨੇਗੇ। ਲਓ ਜੀ, ਇਸ ਤਰ੍ਹਾਂ ਇਹ ਕਲਰ ਆ ਜਾਊਗਾ ਡਾਰਕ ਗ੍ਰੀਨ, ਇਹਦਾ ਵੀ ਪ੍ਰਾਈਸ ਰਹੂਗਾ 1550। ਤੇ ਸਾਟਨ ਦੇ ਵਿੱਚ ਗ੍ਰੀਨ ਕਲਰ ਆਪਣੇ ਕੋਲੇ ਇੱਕ ਹੋਰ ਅਵੇਲੇਬਲ ਹੈਗਾ ਗਾ। ਲਓ ਜੀ, ਇਹ ਵੀ ਸਾਟਨ ਦੇ ਵਿੱਚ ਸੂਟ ਨੇ, 1550 ਇਹਨਾਂ ਦਾ ਪ੍ਰਾਈਸ ਹੈ। ਤੇ ਇਹ ਵਾਲੇ ਮਤਲਬ ਜਿਹੜਾ ਪ੍ਰਿੰਟ ਹੈ ਉਹ ਚੇਂਜ ਹੈ, ਦੇਖੋ ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਦੇਖੋ ਡਿਫਰੈਂਟ ਜਿਹਾ ਪ੍ਰਿੰਟ ਹੈਗਾ। ਤੇ ਇਹਦੇ ਵਿੱਚ ਹੈਗਾ ਗਾ ਇੱਕ ਕਲਰ ਆਪਣੇ ਕੋਲੇ ਬਲੂ, ਬਲੂ ਕਲਰ ਹੈਗਾ, ਠੀਕ ਹੈ ਜੀ। ਤੇ ਇੱਕ ਕਲਰ ਆਪਣੇ ਕੋਲੇ ਸ਼ੇਡ ਹੋਰ ਹੈ ਮਹਿਰੂਨ, ਦੇਖੋ ਮਹਿਰੂਨ। ਤੇ ਜਿਹੜਾ ਮੈਂ ਪਹਿਲਾਂ ਪ੍ਰਿੰਟ ਦਿਖਾਇਆ ਗਿਆ ਉਹਦੇ ਵਿੱਚ ਮੋਰ ਪੰਖ ਆ, ਇੱਕੋ ਹੀ ਸੂਟ ਆ ਆਪਣੇ ਕੋਲੇ ਬਸ, ਠੀਕ ਹੈ ਜੀ, ਮੋਰ ਪੰਖੀ ਆ। ਲਓ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ, ਇੱਕੋ ਹੀ ਸੂਟ ਹੈ, 1550 ਪ੍ਰਾਈਸ ਹੈ। ਆਪੋ ਆਪਣੀ ਜਗ੍ਹਾ ਜਿਹੜੇ ਕਲਰ ਨੇਗੇ ਸਾਰੇ ਹੀ ਸੋਹਣੇ ਨੇ। ਜਿਵੇਂ ਇਹ ਤਿੰਨ ਕਲਰਾਂ ਦਾ ਚਾਰਟ ਸੀਗਾ, ਇਹ ਤਿੰਨੋਂ ਹੀ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ, ਠੀਕ ਹੈ ਜੀ। ਲਓ ਜੀ, 1550 ਪ੍ਰਾਈਸ ਰਹੇਗਾ, ਪਲੱਸ ਸ਼ਿਪਿੰਗ ਰਹੇਗਾ। ਪੇਮੈਂਟ ਕਰਕੇ ਸਕਰੀਨਸ਼ਾਟ ਆਪਣਾ ਸੈਂਡ ਕਰ ਦਿਓ ਤੇ ਨਾਲ ਦੀ ਨਾਲ ਜਿਹੜਾ ਐਡਰੈਸ ਹੈਗਾ ਮੈਨੂੰ ਸੈਂਡ ਕਰ ਦਿਓ, ਤਾਂ ਕਿ ਆਪਾਂ ਜਿਹੜਾ ਕੋਰੀਅਰ ਹੈਗਾ ਕੱਲ੍ਹ ਨੂੰ ਲਗਾ ਸਕੀਏ, ਹੈ ਨਾ। ਕੱਲ੍ਹ ਨੂੰ ਕਾਫੀ 60 ਸੂਟਾਂ ਦੇ, 60-65 ਸੂਟਾਂ ਦੇ ਕੋਰੀਅਰ ਜਾਣਗੇ ਕੱਲ੍ਹ ਨੂੰ, ਪੋਸਟ ਆਫਿਸ ਰਾਹੀਂ ਕਰਾਂਗੇ। ਤੇ ਕੁਛ ਬਾਹਰਲੇ ਸੀਗੇ ਉਹ ਆਪਾਂ ਕੱਢ ਚੁੱਕੇ ਆਂਗੇ, ਕੱਲ੍ਹ ਕਰਤੇ ਸੀਗੇ ਸੈਟਰਡੇ ਨੂੰ। ਤੇ ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਹੈ ਜਿਹੜਾ ਸੈਂਡ ਕਰ ਦਿਓ ਤੇ ਜਿਹੜਾ ਪਾਰਸਲ ਹੈਗਾ ਫਿਰ ਛੇਤੀ ਲੱਗ ਜੂ। ਜੇ ਤੁਸੀਂ ਦੁਪੱਟੇ ਡਾਈ ਕਰਵਾਓਗੇ 1-2 ਦਿਨ ਦਾ ਮੈਨੂੰ ਟਾਈਮ ਦੇ ਕੇ ਚਲੋ, ਲੈਸ ਲਗਵਾਓਗੇ ਤਾਂ ਮੈਨੂੰ ਥੋੜ੍ਹਾ 4 ਤੋਂ 5 ਦਿਨ ਦਾ ਟਾਈਮ ਚਾਹੀਦਾ ਹੁੰਦਾ ਹੈਗਾ, ਕਿਉਂਕਿ ਅੱਗੇ ਲੈਸਾਂ ਵਾਲੇ ਦੁਪੱਟੇ ਬਹੁਤ ਨੇਗੇ। ਦੋ ਲਿਫਾਫੇ ਜਿਹੜੇ ਨੇਗੇ ਹਨਾ, ਲੈਸਾਂ ਹੀ ਲੱਗ ਕੇ ਆਈਆਂ ਨੇਗੀਆਂ, ਦੇਖੋ ਤੁਹਾਡੇ ਸਾਹਮਣੇ ਹੈ। ਇੱਕ ਪੋਲੀਥੀਨ ਹੋਰ ਹੈ, ਸਾਰੇ ਦੁਪੱਟਿਆਂ ਤੇ ਇਹਨਾਂ ਤੇ ਲੈਸਾਂ ਲੱਗ ਕੇ ਆਈਆਂ ਨੇਗੀਆਂ। ਪਤਾ ਨਹੀਂ ਕਿੰਨੇ ਕੁ ਦੁਪੱਟੇ ਨੇ, ਹਜੇ ਮੈਂ ਗਿਣੇ ਵੀ ਨਹੀਂ ਹੈਗੇ, ਹੁਣ ਚੈੱਕ ਕਰੂੰਗੀ। ਇੱਕ ਪੋਲੀਥੀਨ ਹੋਰ ਪਿਆ, ਲੈਸਾਂ ਲੱਗੀਆਂ ਹੋਈਆਂ। ਕਾਫੀ ਦੁਪੱਟੇ ਹੋ ਜਾਂਦੇ ਨੇ ਲੈਸਾਂ ਵਾਲੇ ਵੀ, ਡਾਈਆਂ ਵਾਲੇ ਵੀ ਕਾਫੀ ਹੋ ਜਾਂਦੇ ਨੇ, ਸਿਲਾਈਆਂ ਵਾਲੇ ਵੀ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਇਦਾਂ ਹੀ ਚੱਲਦਾ ਰਹੇ ਕੰਮ, ਹਨਾ। ਤੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਸਾਨੂੰ ਆਰਡਰ ਕਰਦੇ ਰਹੋ, ਚਲੋ ਹਨਾ। ਸਭ ਤੋਂ ਵਧੀਆ ਗੱਲ ਹੁੰਦੀ ਹੈਗੀ ਵੀ ਕਿ ਆਪਾਂ ਫੈਬਰਿਕ ਕੁਆਲਿਟੀ ਇੱਕ ਨੰਬਰ ਦੀ ਹੈ। ਕੋਈ ਵੀ ਡਿਫੈਕਟਡ ਪੀਸ ਹੁਣ ਆਉਂਦਾ ਹੈਗਾ ਹਨਾ, ਮੈਨੂੰ ਨਹੀਂ ਪਤਾ ਲੱਗਦਾ, ਆਪਾਂ ਚੇਂਜ ਵੀ ਕਰ ਲੈਂਦੇ ਹੈਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਵੀ ਅਸੀਂ ਵੀ ਦੇਖੋ ਸਟਾਕ ਡਿਫੈਕਟਡ ਹੈਗਾ, ਅਸੀਂ ਆਪਦਾ ਖੁਦ ਵੀ ਦੇਖੋ ਚੇਂਜ ਕਰਦੇ। ਇੱਦਾਂ ਆਪਾਂ ਕਿਸੇ ਨੂੰ ਗਲਤ ਚੀਜ਼ ਬੇਈਮਾਨੀ ਨਾਲ ਕੁਛ ਨਹੀਂ ਦੇ ਸਕਦੇ, ਨਾ ਆਪਾਂ ਦੇਣੀ ਚਾਹੁੰਦੇ ਆਂਗੇ। ਤੇ ਪਰਮਾਤਮਾ ਇੱਦਾਂ ਹੀ ਇਮਾਨਦਾਰੀ ਨਾਲ ਹਨਾ ਕੰਮ ਕਰਵਾਈ ਚੱਲੇ। ਤੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਸਿਲਾਈ ਵੀ ਕਰਵਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋਗੇ, ਕਾਫੀ ਭੈਣ।